ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਓ ਤੁਸੀਂ, ਕੁਦਰਤ ਨਾਲ ਜੁੜਨਾ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਬਸ ਸਮਝ ਲਓ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜਿਹਨੇ ਅਡਾਪਟ ਕਰ ਲਿਆ, ਉਹਨੂੰ ਧਾਰ ਲਿਆ, ਤੇ ਸਮਝ ਲਓ ਤੁਸੀਂ ਰੁੱਖਾਂ ਨਾਲ ਜੁੜ ਜਾਓਗੇ।
ਹੂੰ ਠੀਕ ਹੈ।
ਬਾਣੀ ਸਾਰਾ ਬਾਣੀ ਨੇ ਸਾਰਾ ਸਮਝਾਇਆ।
ਹੂੰ
ਸਿੰਬਲ ਰੁੱਖ ਸਰੈਰਾ ਅਤ ਦੀਰਘ ਅਤ ਮੁੱਤ, ਉਹ ਜਾਏ ਆਏ ਆਸ ਕਰ ਜਾਏ ਨਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਏ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਪ, ਹਨਾ।
ਗੁਣ ਚੰਗਿਆਈਆਂ ਤਪ। ਬਿਲਕੁਲ।
ਇਹ ਚੀਜ਼ਾਂ ਨਾਲ ਜੁੜੋਗੇ ਨਾ ਜੇ ਤੁਸੀਂ, ਆਨੰਦ ਆਊਗਾ। ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਓ ਤੇ ਕੁਦਰਤ ਨਾਲ ਜੁੜ ਜਾਓ। ਮੈਂ ਵਾਅਦਾ ਕਰਦਾ ਤੇ ਤੁਸੀਂ ਕਦੇ ਨੀਂਦ ਦੀ ਗੋਲੀ ਵੀ ਖਾ ਗਏ।
ਹੂੰ ਹੂੰ
ਲੋਕੀ ਟੈਨਸ਼ਨਾਂ 'ਚ ਤੁਰੇ ਫਿਰਦੇ ਆ। ਕਦੇ ਚਿੜੀਆਂ ਨਾਲ ਗੱਲਾਂ ਕੀਤੀਆਂ, ਕਦੇ ਘੁੱਗੀਆਂ ਨਾਲ ਗੱਲਾਂ ਕੀਤੀਆਂ?
ਹੂੰ ਤੁਸੀਂ ਕਰਦੇ ਹੋ?
ਮੈਂ ਬਿਲਕੁਲ ਜੀ, ਆਪਣੇ ਘਰਾਂ 'ਚ ਆਉਂਦੀਆਂ, ਮੈਂ ਆਵਾਜ਼ਾਂ ਮਾਰਦਾ, ਆ ਜਾਂਦੀਆਂ ਮੇਰੇ ਕੋਲ।
ਅੱਛਾ।
ਮੇਰੇ ਹੱਥਾਂ 'ਚੋਂ ਗਲਹਿਰੀਆਂ ਮੂੰਗਫਲੀ ਲੈ ਕੇ ਜਾਂਦੀਆਂ ਆਮ।
ਅੱਛਾ।
ਬਿਲਕੁਲ ਜੀ। ਇਹ ਹਾਂ ਹਾਂਜੀ ਹਾਂਜੀ, ਰੱਖੇ ਹੋਏ ਆ ਪੰਛੀ ਮੇਰੇ ਕੋਲ ਜੀ।
ਘਰੇ ਵੀ ਬਾਈ ਪੰਛੀ ਰੱਖੇ ਆ? ਘਰੇ ਵੀ ਸ਼ੌਂਕ ਹੈਗਾ? ਹੂੰ ਕਿਹੜੇ ਕਿਹੜੇ ਪੰਛੀਆਂ ਦੇ ਰੱਖਦੇ ਹੋ?
ਮੇਰੇ ਕੋਲ ਕਬੂਤਰ ਆ ਬਾਈ ਜੀ, ਲੱਕੇ ਫੈਂਟਲ ਕਹਿੰਦੇ ਆ।
ਹੂੰ।